ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਬਠਿੰਡੇ, ਛੋਟਾ ਜਿਹਾ ਬਲੌਗ ਬਣਾਵਾਂਗੇ। ਆਪਾਂ ਹੁਣ ਚੱਲਦੇ ਹਾਂ। ਗੱਡੀ ਆਪਣੇ ਕੋਲੇ ਅੱਜ ਹੈਗੀ ਮਰੂਤੀ 800, ਨਾਲ ਸੁਖਵੀਰ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਆ? ਚਲੋ ਜੀ ਫਿਰ ਚੱਲਦੇ ਹਾਂ। ਸਹਿਯੋਗ ਦਿਓ, ਆਪਾਂ ਟੂਰ ਕਰਨ ਲੱਗੇ ਆ ਇੱਕ ਦੋ ਦਿਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਵਾਪਸੀ। ਸੋ ਜਿਹੜੀ ਵਾਪਸੀ ਆ ਪਿੰਡਾਂ ਵਿੱਚ ਦੀ ਆਉਣੀ ਆ, ਗੁਰੂ ਗੋਬਿੰਦ ਸਿੰਘ ਮਾਰਗ ਤੋਂ ਆਉਣੀ ਆ, ਉਹਦੀਆਂ ਗੱਲਾਂ ਬਾਤਾਂ ਵੀ ਆਪਾਂ ਮਿਲਦੇ ਰਵਾਂਗੇ। ਚਲੋ ਜੀ, ਆਪਾਂ ਆਏ ਆ ਮਲੋਟ ਵਾਲੇ ਪਾਸਿਓਂ ਤੇ ਸਾਹਮਣੇ ਥਰਮਲ ਆ ਤੇ ਆ ਇੱਧਰਲੇ ਪਾਸੇ krishna nagar ਆ। Krishna nagar ਦੇ ਵਿੱਚ ਇੱਕ ਬਹੁਤ ਵਧੀਆ ਮਾਰਕੀਟ ਆ, ਜਿੱਥੇ ਤੁਹਾਨੂੰ 15,000 ਦੀ ਵਾਸ਼ਿੰਗ ਮਸ਼ੀਨ ਜਿਹੜੀ ਉਹ 10,000 ਰੁਪਏ 'ਚ ਮਿਲ ਜੂਗੀ, 8.5 ਲੀਟਰ ਵਾਲੀ। ਆਹ ਆਟੋ ਉੱਥੋਂ ਆਇਆਗਾ। ਇਹ ਸਮਾਨ ਦੀ ਢੋਆ ਢਵਾਈ ਕਰਦੇ ਆ ਤੇ ਤੁਹਾਨੂੰ ਦਿਖਾਉਣੇ ਆ ਮਾਰਕੀਟ ਦਾ ਅੰਦਰੋਂ ਨਜ਼ਾਰਾ। ਹਰ ਇੱਕ ਸਮਾਨ ਜਿਹੜਾ ਫਲਿੱਪਕਾਰਟ ਤੇ ਤੇ Amazon ਤੇ ਹੁੰਦਾ, ਵਾਪਸੀ ਹੁੰਦੀ ਹੈ, ਜਿਨ੍ਹਾਂ ਦੀ ਆਪਾਂ ਮੋੜ ਦਿੰਨੇ ਆ ਸਮਾਨ, ਉਹ ਸਮਾਨ ਘੱਟ ਤੇ ਸਸਤੇ ਰੇਟਾਂ ਤੇ ਇੱਥੇ ਆਪਾਂ ਨੂੰ ਦੁਬਾਰੇ ਮਿਲ ਜਾਂਦਾ। ਮੈਂ ਮਸ਼ੀਨ ਲੈ ਗਿਆ ਸੀ, ਉਹਦੇ ਵਲੌਗ ਨਹੀਂ ਬਣਾ ਸਕੇ। ਬਹੁਤ ਵਧੀਆ ਸਮਾਨ ਮਿਲਦਾ, ਬਚਤ ਵੀ ਹੈਗੀ ਤੁਹਾਡੀ ਤੇ ਤੁਹਾਨੂੰ ਅੰਦਰੋਂ ਸਾਰਾ ਟੂਰ ਦਿਖਾਉਣੇ ਆ ਇਹਦਾ। ਚੱਲ ਗਏ ਵੀ ਸੁਖਬੀਰ ਸਿੰਘ।
ਚੱਲ।
ਅੱਜ ਆਪਾਂ ਆਏ ਸੀ krishna market ਦੇ ਵਿੱਚ ਬਠਿੰਡੇ। ਇੱਧਰਲੇ ਪਾਸੇ ਥਰਮਲ ਆ, ਉਹ ਸਾਹਮਣੇ ਦਿਸੀ ਜਾਂਦੇ। ਬਠਿੰਡੇ ਤੋਂ ਮਲੋਟ ਮੁਕਤਸਰ ਰੋਡ ਜਿਹੜੀ ਜਾਂਦੀ ਹੈ ਤੇ ਬਠਿੰਡੇ ਤੋਂ ਨਿਕਲਦਿਆਂ ਸਾਰੀ ਅੰਬੂਜਾ ਫੈਕਟਰੀ ਦੇ ਨੇੜੇ ਤੇੜੇ ਮਾਰਕੀਟ ਬਣੀ ਹੋਈ ਆ। Amazon ਦਾ ਆਇਆ ਰਿਟਰਨ ਦਾ ਜਿਹੜਾ ਮਾਲ ਆ ਉਹ ਵਾਪਸ ਇੱਥੇ ਆਉਂਦਾ ਤੇ ਆਪਾਂ ਨੂੰ ਡਿਸਕਾਊਂਟ ਮਿਲ ਜਾਂਦਾ। ਤੇ ਆਹ ਦੁਕਾਨ ਆ ਦੂਜੇ ਨੰਬਰ ਤੇ ਇੱਧਰੋਂ ਖੱਬੇ ਹੱਥ। ਬਾਈ ਨਾਲ ਆਪਣੀ ਗੱਲਬਾਤ ਸਾਰੀ ਹੋਈ ਹੈ, ਵੀਡੀਓ ਅੱਗੇ ਤੁਸੀਂ ਦੇਖ ਲਓਗੇ ਤੇ ਨਾਲ ਬਣੇ ਰਹੋ, ਜੁੜੇ ਰਹੋ। ਤੇ ਵੀਡੀਓ ਦੇਖ ਕੇ ਤੇ ਇੱਥੇ ਆਉਂਗੇ ਤੇ 5% ਤੁਹਾਨੂੰ ਡਿਸਕਾਊਂਟ ਜਿਹੜਾ ਐਕਸਟਰਾ ਮਿਲ ਜੂਗਾ, 35% ਡਿਸਕਾਊਂਟ ਮਿਲ ਜੂ ਤੁਹਾਨੂੰ, ਵੈਸੇ 30% ਆ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ। ਇੱਥੇ ਅੱਡੋ ਅੱਡੀ ਸਮਾਨ ਦੀਆਂ ਅੱਡੋ ਅੱਡੀ ਦੁਕਾਨਾਂ, ਜਿਵੇਂ ਜਿੰਮ ਦਾ ਸਮਾਨ ਹੋ ਗਿਆ, ਕੋਈ washing machine, TV, fridge, cooler, ਜੋ ਮਰਜ਼ੀ ਲੈ ਲਓ। ਆਹ ਸਾਰਾ ਸਮਾਨ ਇੱਥੇ ਸਸਤਾ ਤੇ ਫਲਿੱਪਕਾਰਟ Amazon ਦਾ ਭਰਿਆ ਪਿਆ ਸਮਾਨ ਬਾਈ। ਸਾਹਮਣੇ ਟਰੰਕ ਟੈਂਚੀ ਪਏ ਆ, ਕੁਰਸੀਆਂ ਪਈਆਂ ਗੇਮਿੰਗ ਵਾਲੀਆਂ, ਕੰਪਿਊਟਰ ਵਾਲੀਆਂ, ਬੜਾ ਸਮਾਨ ਆ। ਕਿਸੇ ਦੁਕਾਨ ਵਾਲੇ ਨੂੰ ਪੁੱਛਦੇ ਆ, ਅੰਦਰੋਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਇੱਧਰ ਵੀ ਸਮਾਨ ਸਾਰਾ ਪਿਆ, ਵਰਲਪੂਲ ਦੀਆਂ ਮਸ਼ੀਨਾਂ ਤੇ ਉਹ ਸਮਾਨ ਪਿਆ, ਸਾਰੀ ਮਾਰਕੀਟ ਆ। ਉਹ ਸਾਹਮਣੇ ਫਰਿੱਜਾਂ ਪਈਆਂ ਉਧਰਲੇ ਪਾਸੇ, ਨਾਲ ਪਈਆਂ ਕੁਰਸੀਆਂ, ਸਾਰੀਆਂ ਦੁਕਾਨਾਂ Amazon ਦੀਆਂ ਬਾਈ। ਉਹ ਸਾਹਮਣੇ ਥਰਮਲ ਦਿਸੀ ਜਾਂਦੇ। ਹੁਣ ਆਪਾਂ ਖੜੇ ਹਾਂ krishna market ਦੇ ਵਿੱਚ ਤੇ ਉਧਰ ਸਾਹਮਣੇ ਗੱਡੀ ਖਲਿਆਰ ਕੇ ਆਏ ਆਪਾਂ। ਉਹ ਸਾਹਮਣੇ ਦੁਕਾਨ ਆ ਬਾਈਆਂ ਦੀ ਇੱਕ ਲਵਲੀ ਵਾਲਿਆਂ ਦੀ, ਉੱਥੇ ਇੱਕ ਦੁਕਾਨ ਆ ਸਾਹਮਣੇ ਲਵਲੀ ਵਾਲਿਆਂ ਦੀ, ਦੂਜੀ ਦੁਕਾਨ ਅੰਦਰੋਂ ਵੜ ਕੇ ਅੰਦਰ। ਬਾਕੀ ਬਾਈ ਨਾਲ ਆਪਣੀ ਗੱਲ ਹੋ ਗਈ, ਅੰਦਰੋਂ ਤੁਹਾਨੂੰ ਦਿਖਾਉਂਦੇ ਸਾਰਾ ਮਾਹੌਲ। ਬਹੁਤ ਸਸਤੇ ਰੇਟ ਆ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, LED, LCD, ਜੋ ਵੀ ਸਮਾਨ ਤੁਸੀਂ ਲਿਆ ਸਕਦੇ ਹੋ। ਗੀਜ਼ਰ ਪਏ ਆ ਇੱਥੇ ਗੈਸ ਵਾਲੇ ਤੇ ਦੂਜੇ। ਬਾਈ ਨਾਲ ਕਰਦੇ ਆ ਗੱਲ, ਬਾਈ ਡੀਲ ਕਰੀ ਜਾਂਦਾ ਕਿਸੇ ਗੱਲ 'ਚ ਉੱਧਰ।
ਇਹ ਦੁਕਾਨ ਹੈਗੀ ਬਾਈ ਦੀ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਕਿਵੇਂ ਕਿਵੇਂ ਰੇਟ ਤੇ ਕੀ ਕੀ ਡਿਸਕਾਊਂਟ ਮਿਲਦਾ ਇਹਨਾਂ ਦਾ, ਸਾਨੂੰ ਸਾਰਾ ਦੱਸਿਓ।
ਨਮਸਕਾਰ ਜੀ, ਨਮਸਕਾਰ ਜੀ, ਤੁਹਾਡੇ ਵਿਊਅਰ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੇਰੀ ਦੁਕਾਨ ਦਾ ਨਾਮ ਲਵਲੀ ਐਂਟਰਪ੍ਰਾਈਜ਼ ਹੈ। ਮੇਰੇ ਕੋਲ ਨਾ ਜੀ ਹਰ ਇੱਕ ਕੈਟਾਗਰੀ ਮਿਲ ਜੂਗੀ ਤੁਹਾਨੂੰ, ਸੈਮੀ ਮਸ਼ੀਨ ਮਿਲ ਜੂਗੀ, ਫੁੱਲੀ ਆਟੋਮੈਟਿਕ ਮਸ਼ੀਨ ਮਿਲ ਜੂਗੀ ਜੀ। ਬਾਜ਼ਾਰ ਨਾਲੋਂ ਬੜੀ ਸਸਤੇ ਰੇਟਾਂ ਤੇ ਮਿਲਦੀ ਹੈ ਜੀ। ਅਸੀਂ ਆਨਲਾਈਨ ਤੋਂ 30% ਲੈਸ ਦੇ ਨਾਲ ਮਸ਼ੀਨ, ਫਰਿੱਜ, ਹਰ ਚੀਜ਼ ਵੇਚਦੇ ਹਾਂ ਜੀ।
ਠੀਕ ਹੈ ਜੀ।
QC ਕਰਕੇ ਦਿੰਦੇ ਹਾਂ ਜੀ, ਗਰੰਟੀ ਵਾਰੰਟੀ ਦੇ ਨਾਲ ਦਿੰਦੇ ਹਾਂ ਜੀ। ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਸਾਡੇ ਕੋਲ 24 ਘੰਟੇ ਅਵੇਲੇਬਲ ਹੈ। ਫਰੰਟ ਲੋਡ ਮਸ਼ੀਨ ਹੈ ਜੀ।
ਠੀਕ ਹੈ ਜੀ।
ਇਹ ਬਾਜ਼ਾਰ ਦੇ ਵਿੱਚ ਘੱਟੋ ਘੱਟ ਵੀ 7 ਕਿਲੋ ਸੈਮਸੰਗ ਹੈ ਜੀ, ਕਮ ਸੇ ਕਮ ਵੀ 27-28 ਹਜ਼ਾਰ ਰੁਪਏ ਦੀ ਹੈ, ਪਰ ਆਪਣੇ ਕੋਲ ਸਿਰਫ 20,000 ਰੁਪਏ 'ਚ 7 ਕਿਲੋ ਤੁਹਾਨੂੰ ਸੈਮਸੰਗ ਦੀ ਮਸ਼ੀਨ ਮਿਲ ਜੂਗੀ ਜੀ।
ਮਤਲਬ ਕਿ 7000 ਰੁਪਏ ਦਾ ਆਪਾਂ ਨੂੰ ਬਚਤ ਇੱਥੇ ਹੁੰਦੀ ਆ।
ਬਿਲਕੁਲ ਬਿਲਕੁਲ, 30% ਐਕਸਟਰਾ ਡਿਸਕਾਊਂਟ ਹੈ ਜੀ ਬਾਜ਼ਾਰ ਨਾਲੋਂ, ਆਨਲਾਈਨ ਨਾਲੋਂ, ਆਨਲਾਈਨ ਦੇ ਨਾਲੋਂ।
ਉਹ ਸਾਹਮਣੇ ਇੱਕ LG ਦੀ ਮਸ਼ੀਨ ਪਈ, ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹ ਬਾਜ਼ਾਰ ਦੇ ਵਿੱਚ ਘੱਟੋ ਘੱਟ 15,000 ਰੁਪਏ ਦੀ ਮਸ਼ੀਨ ਹੈ ਜੀ।
ਠੀਕ ਹੈ ਜੀ।
ਆਪਣੇ ਕੋਲ 11,000 ਰੁਪਏ ਤੁਹਾਨੂੰ 8 ਕਿਲੋ ਮਸ਼ੀਨ ਮਿਲ ਜੂਗੀ ਜੀ ਰਿਟਰਨ ਦੇ ਅੰਦਰ।
ਠੀਕ ਹੈ ਜੀ। ਕਿੰਨੇ ਪਰਸੈਂਟ ਬਣ ਗਿਆ ਜੀ ਇਹਦਾ?
ਇਹ ਲਗਭਗ 30% ਡਿਸਕਾਊਂਟ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਨੂੰ ਕੋਈ ਡਿਸਕਾਊਂਟ ਦਿਓਗੇ ਮਤਲਬ ਕਿ
ਜੇ ਕੋਈ ਤੁਹਾਡਾ ਵਿਊਅਰ ਦੇਖ ਕੇ ਆਉਂਦਾ ਹੈ, ਤੁਹਾਡੀ ਵੀਡੀਓ ਆ ਕੇ ਸਾਨੂੰ ਦਿਖਾਉਂਦਾ ਹੈ, ਤੁਹਾਨੂੰ 5% ਐਕਸਟਰਾ ਡਿਸਕਾਊਂਟ ਕਰ ਦਿਆਂਗੇ, 35 ਕਰ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
35% ਦਿਓਗੇ? ਠੀਕ ਹੈ ਜੀ। ਹੋਰ ਕੋਈ ਸਮਾਨ ਤੁਹਾਡੇ ਕੋਲ ਏਸੀ ਵੀ ਵੇਖੇ ਸੀ ਪਿੱਛੇ ਮੈਂ।
ਹਾਂਜੀ ਬਾਈ, ਵਾਧੂ ਵਾਧੂ ਏਸੀ ਵਾਧੂ ਜੀ ਆ ਜੀ। ਟੌਪ ਵਾਲੀ ਹੀਟਰ ਵਾਲਾ ਮਾਡਲ ਹੈ ਜੀ। ਬਾਜ਼ਾਰ ਦੇ ਅੰਦਰ 30,000 ਰੁਪਏ ਤੋਂ ਘੱਟ ਹੈ ਨਹੀਂ ਗੀ ਜੀ, ਪਰ ਆਪਣੇ ਕੋਲ 18,000 ਰੁਪਏ ਦੀ ਮਿਲ ਜਾਂਦੀ ਹੈ।
ਠੀਕ ਹੈ ਜੀ।
ਵਿਦ ਹੀਟਰ ਹੈ ਜੀ, ਪਾਣੀ ਗਰਮ ਕਰਦੀ ਹੈ।
ਠੀਕ ਹੈ।
ਆਨਲਾਈਨ ਰਿਟਰਨ ਦਾ ਸਟਾਕ ਹੁੰਦਾ ਸਾਡੇ ਕੋਲ, ਜਿਵੇਂ 7 ਡੇ ਕਿਸੇ ਨੇ ਰਿਟਰਨ ਕਰਤਾ ਫਿਰ।
ਅੱਛਾ, ਇਹ ਉਹੀ ਮਸ਼ੀਨ ਆ ਜਿਹੜੀ ਆਪੇ ਸੁਕਾਉਂਦੀ ਤੇ ਆਪੇ ਮਤਲਬ ਕਿ ਨਾ।
ਹਾਂ, ਬਿਲਕੁਲ ਬਿਲਕੁਲ, ਜਿਹੜੀ ਆਪੇ ਧੋ ਕੇ ਆਪੇ ਸਕੂਨ ਵਿੱਚ ਹੀਟਰ ਵੀ ਹੈ ਇਹਦੇ ਅੰਦਰ ਜੀ, ਮਸ਼ੀਨ ਦੇ ਅੰਦਰ।
ਠੀਕ ਹੈ। ਇਹ ਮਤਲਬ ਕਿ ਇਹ ਚ ਦੂਜਾ ਐ ਨਹੀਂ ਜਿਵੇਂ ਆਪਾਂ ਆਮ ਮਸ਼ੀਨਾਂ ਦੇ ਕੱਪੜੇ ਕੱਢ ਕੇ ਦੂਜੇ ਪਾਵਾਂਗੇ।
ਨਹੀਂ, ਇਹ ਤੁਹਾਨੂੰ ਬੈਨੀਫਿਟ ਹੈ, ਸੁੱਕੇ ਵਾਲ ਸੁੱਕੇ ਕਰ ਲਓ ਜੀ, ਇਹਦਾ ਬੈਨੀਫਿਟ ਇਹ ਹੈ ਜੀ।
ਠੀਕ ਹੈ। ਤੇ ਇੱਕ ਇਹਦਾ ਦੱਸਿਓ ਜੀ ਇਹਦਾ।
ਡਿਸ਼ ਵਾਸ਼ਰ ਮਿਲ ਜੂਗਾ ਜੀ, ਮਾਈਕਰੋ ਓਵਨ ਮਿਲ ਜਾਣਗੇ ਜੀ। ਉਹਨਾਂ 28 ਲੀਟਰ ਦਾ ਮਾਈਕਰੋ ਓਵਨ ਹੈ ਜੀ।
ਠੀਕ ਹੈ ਜੀ।
ਬਾਜ਼ਾਰ ਦੇ ਅੰਦਰ ਜੀ 12,500 ਰੁਪਏ ਦਾ ਜੀ, ਆਪਣੇ ਕੋਲੇ 28 ਲੀਟਰ ਸੈਮਸੰਗ 8500 ਰੁਪਏ ਦਾ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਏਸੀ ਪਏ ਹੈ ਜੀ, ਵਿੰਡੋ ਏਸੀ ਹੈ ਜੀ, 1.5 ਟਨ 5 ਸਟਾਰ ਜੀ।
ਠੀਕ ਹੈ ਜੀ। ਡੈਕਨ ਦਾ ਜੀ? ਡੈਕਨ।
20-20 ਹਜ਼ਾਰ ਰੁਪਏ ਦੇ ਦਾਂਗੇ। ਟਾਟਾ ਦਾ, ਵੋਲਟਾ ਦਾ ਬ੍ਰਾਂਡ ਹੈ, ਵੋਲਟਾ ਟਾਟਾ ਜੀ।
ਠੀਕ ਹੈ ਜੀ।
20,000 ਰੁਪਏ ਦਾ 5 ਸਟਾਰ ਜੀ। ਆ ਪਿਆ ਜੀ ਏਸੀ ਦੇਖ ਲਓ ਜੀ, ਹਾਇਰ ਦਾ ਏਸੀ ਹੈ, 1.5 ਟਨ 3 ਸਟਾਰ ਜੀ, ਸਿਰਫ 25,000 ਰੁਪਏ ਦਾ ਜੀ।
ਠੀਕ ਹੈ ਜੀ।
ਡਾਈਕਨ ਦਾ ਏਸੀ ਪਿਆ ਜੀ, ਆ ਰਿਹਾ ਜੀ, 1.5 ਟਨ 3 ਸਟਾਰ ਹੈ ਜੀ। ਆਨਲਾਈਨ 38-39,000 ਰੁਪਏ ਦਾ, ਆਪਣੇ ਕੋਲ ਸਿਰਫ ਤੁਹਾਨੂੰ 28,500 ਚ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਹਾਂਜੀ, ਹੋਰ ਦੱਸੋ ਜੀ।
ਹੋਰ ਫਰਿੱਜ ਵੀ ਉਧਰ ਦੇਖੇ ਸੀ ਮੈਂ, ਫਰਿੱਜ ਹੈ ਨਾ।
ਹਾਂਜੀ, ਆਜੋ ਆਜੋ, ਇੱਧਰ ਆਜੋ, ਕੋਈ ਨਹੀਂ, ਫਿਰ ਦਿਖਾ ਦਿੰਦੇ।
ਇਹ ਫਰਿੱਜ ਦਾ ਕੀ ਰੇਟ ਰੂਟ ਹੈਗਾ ਗਾ ਮਤਲਬ?
ਇਹ ਫਰਿੱਜ ਵੀਰੇ ਆਨਲਾਈਨ 38,000 ਰੁਪਏ ਦਾ, ਆਪਣੇ ਕੋਲ ਤੁਹਾਨੂੰ 30% ਕੱਟ ਕੇ 24, 24,500 ਰੁਪਏ ਦਾ ਪੈ ਜਾਂਦਾ।
ਠੀਕ ਹੈ ਜੀ।
ਬਿਲਕੁਲ ਬ੍ਰਾਂਡ ਨਿਊ ਪੀਸ ਹੁੰਦੇ ਆ ਜੀ।
ਠੀਕ ਹੈ ਜੀ।
ਰਿਟਰਨ ਦਾ ਸਟਾਕ ਆ ਬਸ, ਕੰਪਨੀ ਰਿਟਰਨ, ਜੇ ਕਿਸੇ ਨੇ ਮੰਗਾ ਲਿਆ, ਹਾਂ, ਉਹ ਸਾਡੇ ਕੋਲ ਆ ਜਾਂਦਾ ਜੀ।
ਅੱਛਾ, ਮਤਲਬ ਠੀਕ ਹੈ, ਜਿਹੜਾ Amazon ਤੋਂ ਕੋਈ ਮੰਗਾਉਣੇ ਆਪਾਂ ਵਾਪਸ ਜਾਂਦਾ ਉਹਦਾ ਸਟਾਕ ਆ ਸਾਰਾ।
ਸਭ
ਆਹ ਤਾਂ ਫਰਿੱਜ ਬਹੁਤ ਵੱਡੀ ਯਾਰ ਬਾਈ, ਤਾਂ ਬੰਦਾ ਵੜ ਜੇ ਭਾਵੇਂ ਹਨਾ।
ਇਹ 592 ਲੀਟਰ ਦੀ ਫਰਿੱਜ ਹੈ ਜੀ। ਬਾਜ਼ਾਰ 'ਚ ਇਹਦੀ ਕੀਮਤ 74,000 ਰੁਪਏ ਹੈ ਜੀ।
592 ਲੀਟਰ। ਠੀਕ ਆ।
ਆਪਾਂ ਇਹਨੂੰ ਬਹੁਤ ਵਧੀਆ ਡਿਸਕਾਊਂਟ ਦੇ ਰਹੇ ਹਾਂ ਕਸਟਮਰ ਨੂੰ ਜੀ, ਬਹੁਤ ਵਧੀਆ, ਬਿਲਕੁਲ ਨਵੇਂ ਬ੍ਰਾਂਡ ਨਿਊ ਪੀਸ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੁਹਾਡਾ ਕੀ ਰੇਟ ਹੈ ਜੀ ਇਹਦੇ 'ਚ?
ਅਸੀਂ ਇਹ 54,000 ਰੁਪਏ ਦਾ ਦੇ ਰਹੇ ਹਾਂ ਜੀ।
ਇਹ ਤਾਂ ਬਹੁਤ ਫਰਕ ਆ।
ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਹੁਣ ਸਾਈਡ ਬਾਈ ਸਾਈਡ ਫਰਿੱਜ ਹੈ ਜੀ।
ਆਹ ਦੋ ਸਾਈਡਾਂ ਇਹਦੇ ਵਿੱਚ ਹਨਾ।
ਹਾਂਜੀ,
ਹਾਂ, ਦੋ ਸਾਈਡਾਂ ਬਾਈ ਇਹਦੇ ਵਿੱਚ।
ਬਿਲਕੁਲ ਬਿਲਕੁਲ।
ਤੇ ਇਹਦਾ ਬਰਫ ਵਾਲਾ ਖਾਨਾ ਬਾਈ?
ਆਹ ਬਰਫ ਵਾਲਾ ਖਾਨਾ ਹੁੰਦਾ ਇੱਧਰਲਾ ਜੀ।
ਅੱਛਾ, ਇੱਧਰਲੀ ਸਾਈਡ ਬਰਫ ਵਾਲਾ ਹੁੰਦਾ, ਬਰਫ ਜੰਮਦੀ ਮਤਲਬ ਇੱਧਰ ਕੇ।
ਹਾਂਜੀ, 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 ਬਹੁਤ ਬਿਲਕੁਲ ਡੈਂਟ ਤੋਂ ਬਿਨਾਂ ਹੈ ਜੀ।
ਠੀਕ ਹੈ। ਫਰਿੱਜ ਬਹੁਤ ਸੋਹਣੀ ਬਾਈ। ਇਹ ਕੀ ਪ੍ਰਾਈਸ ਹੈ ਇਹਦਾ, ਕੀ ਰੇਟ ਆ?
ਇਹ 90,000 ਦੀ ਹੈ ਬਾਜ਼ਾਰ 'ਚ ਜੀ, ਆਪਣੇ ਕੋਲ 66,500 ਰੁਪਏ ਦੀ ਪਊਗੀ।
ਹਾਂ, ਡੈਨ। ਠੀਕ ਆ। ਤੁਸੀਂ 66,500। ਠੀਕ ਹੈ ਜੀ।
ਹਾਂਜੀ ਸਰ, ਹਾਂਜੀ।
ਹੁਣ ਸੈਮਸੰਗ ਦੀ ਫਰਿੱਜ ਹੈ ਸਰ, 182 ਲੀਟਰ ਦੀ, ਬਿਲਕੁਲ ਬ੍ਰੈਂਡ ਨਿਊ ਪੀਸ ਹੈ। ਦੇਖੋ ਤੁਸੀਂ ਕੰਡੀਸ਼ਨ ਦੇਖੋ ਫਰਿੱਜ ਦੀ ਜੀ, ਹੈ ਰਿਟਰਨ ਵਾਲੀ ਜੀ।
ਠੀਕ ਹੈ ਜੀ।
ਇਹ ਬਾਜ਼ਾਰ 'ਚ 13,500 ਦੀ, ਆਪਣੇ ਕੋਲ 9000 ਰੁਪਏ ਦੀ ਮਿਲ ਜਾਂਦੀ ਹੈ ਕਸਟਮਰ ਨੂੰ।
ਠੀਕ ਹੈ ਜੀ। ਤੁਹਾਡੇ ਕੋਲ ਸਾਊਂਡ ਸਿਸਟਮ ਵੀ ਪਿਆ, ਮਿਊਜ਼ਿਕ ਸਿਸਟਮ ਜਿਹੜੇ ਆਪਣੇ ਘਰੇ ਹਨਾ ਉਹ?
ਸਾਰਾ ਸਾਰਾ ਕੁਝ ਹੁੰਦਾ ਜੀ। ਹਾਂਜੀ, ਇਹ ਆਨਲਾਈਨ ਤੋਂ ਜੋ ਵੀ ਰੇਟ ਆਊਗਾ ਤੋਂ 50 ਲੈਸ ਤੇ ਵੇਚਦੇ ਹਾਂ। ਮਿਊਜ਼ਿਕ ਸਿਸਟਮ ਕੋਈ ਵੀ ਹੈ ਜੀ, ਆਨਲਾਈਨ ਤੋਂ 50 ਲੈਸ ਤੇ ਵੇਚਾਂਗੇ।
ਵਧੀਆ ਹੈ, ਨਾਲੇ ਲਾਈਟ weight ਆ ਨਾ।
ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਸ਼ਾਨਦਾਰ ਹੈ ਜੀ। ਹੁਣ ਆਹ ਫਿਰ ਦੇਖੋ ਜੀ, ਕਿੰਨਾ ਜਮਾ ਬਿਲਕੁਲ ਬ੍ਰੈਂਡ ਨਿਊ ਪੀਸ ਹੈ ਜੀ, ਸਿਰਫ 15,500 ਰੁਪਏ ਦਾ ਜੀ। ਬਾਜ਼ਾਰ ਜਾਓਗੇ ਤਾਂ 22-23 ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ ਇਹਨਾਂ ਨੂੰ ਜੀ।
ਆਹ ਤਾਂ ਉਹਦੇ ਨਾਲ ਦੀ ਆ ਗਈ ਕਿ ਇੱਥੇ ਇੱਕ ਹੋਰ ਫਰਿੱਜ ਆਹ ਦੂਸਰੀ
ਹੁਣ ਆਹ ਦੇਖੋ, ਇੱਕ ਆਹ ਫਰਿੱਜ ਦੇਖੋ ਜੀ, 3.5, 3,85,000 ਦੀ ਆਨਲਾਈਨ ਹੈ, 900 ਲੀਟਰ ਦੀ ਫਰਿੱਜ ਹੈ ਸੈਮਸੰਗ ਦੀ ਜੀ। ਇਹ 'ਚ YouTube ਵਗੈਰਾ ਵੀ ਚੱਲਦੀ ਹੈ ਜੀ।
900 litre. YouTube ਚੱਲਦਾ ਇਹ 'ਚ।
ਬਿਲਕੁਲ, ਆਹ YouTube ਵਗੈਰਾ ਚੱਲਦੀ ਹੈ ਇਹ 'ਚ, ਗਾਣੇ ਗੁਣੇ ਸੁਣਨ ਵਾਸਤੇ ਜੀ।
ਉਹ ਬੱਲੇ, ਅੱਛਾ ਸਕਰੀਨ ਲੱਗੀ ਹੋਈ ਆ ਮੂਹਰੇ।
ਹਾਂਜੀ, ਦੇਖੋ ਜੀ, ਬਿਲਕੁਲ ਬ੍ਰਾਂਡ ਨਿਊ।
ਠੀਕ ਹੈ। ਇਹਦਾ ਫਰਿੱਜ ਵਾਲਾ ਹਾਂ, ਉਹ ਪਰਲੀ ਸਾਈਡ ਫਰਿੱਜ ਵਾਲੀ ਇਹਦੀ,
ਹਾਂ, ਇਹ ਸਾਰਾ ਥੱਲੇ ਫ੍ਰਿਜ ਹੈ ਜੀ, ਉੱਪਰ ਸਟੋਰੇਜ ਵਾਲਾ।
ਥੱਲੇ ਫਰਿੱਜ ਦਾ ਉੱਪਰ ਮਤਲਬ ਦੂਜਾ।
ਹਾਂਜੀ, ਤੁਸੀਂ ਇਹਨੂੰ ਚਾਹੋ ਤਾਂ ਪੂਰੇ ਨੂੰ ਫ੍ਰਿਜ ਵੀ ਬਣਾ ਸਕਦੇ ਹੋ, ਕਨਵਰਟੇਬਲ ਫ੍ਰਿਜ ਹੈ ਜੀ ਇਹ।
ਇੱਕ ਇੱਥੇ ਪੀਸ ਦੇਖਿਆ ਸੀ ਬਈ, ਆਹ ਕੀ ਸਿਸਟਮ ਹੈ ਇਹਦੇ ਵਿੱਚ? ਮੈਨੂੰ ਲੱਗਦਾ ਆਰਓ ਆ ਕਿ ਕੁਝ ਹੋਰ ਆ?
ਇਹ ਆਰਓ ਵਾਲੀ ਫ੍ਰਿਜ ਹੈ ਜੀ। ਇਹਦੇ ਚ ਕੀ ਹੈ, ਵਾਟਰ ਸਿਸਟਮ ਹੈ, ਤੁਸੀਂ ਇੱਥੋਂ ਪਾਣੀ ਕੱਢ ਸਕਦੇ ਹੋ, ਬਰਫ਼ ਕ੍ਰਸ਼ ਹੋ ਕੇ ਆਊਗੀ, ਸਭ ਕੁਝ ਹੋ ਕੇ ਆਊਗਾ।
ਠੀਕ ਹੈ ਵੀ, ਠੀਕ ਹੈ,
ਇਹਦੇ ਅੰਦਰ ਜਗ੍ਹਾ ਬਣੀ ਹੈ, ਬਰਫ਼ ਕ੍ਰਸ਼ ਦੀ ਜਗ੍ਹਾ ਬਣੀ ਹੋਈ ਹੈ।
ਠੀਕ ਹੈ। ਉਹ ਬੱਲੇ, ਆਹ ਸਿਸਟਮ ਯਾਰ, ਮੈਨੂੰ ਬਾਹਰੋਂ ਮੈਨੂੰ ਲੱਗਿਆ ਤਾਂ ਸੀ ਇਹਦੇ ਚਾਰ ਹੋਊਗਾ, ਜਿਵੇਂ ਆਹ ਲੱਗੀ ਟੂਟੀ ਨਾ।
ਹਾਂਜੀ, ਬਹੁਤ ਬਹੁਤ ਸ਼ਾਨਦਾਰ ਆਈਟਮ ਹੈ ਜੀ। ਇੱਕ ਆਹ ਫਰਿੱਜ ਦੇਖੋ ਜੀ, ਤਿੰਨ ਦਰਵਾਜ਼ਿਆਂ ਵਾਲੀ ਫਰਿੱਜ ਜੀ, ਬਾਜ਼ਾਰ ਤੁਹਾਨੂੰ ਬਹੁਤ ਘੱਟ ਮਿਲੂਗੀ ਜੀ, ਜਿਹਦੇ ਤਿੰਨ ਦਰਵਾਜ਼ੇ ਹੋਣਗੇ ਫਰਿੱਜ ਦੇ ਜੀ।
ਠੀਕ ਆ। ਇਹਦਾ ਆਹ ਸਾਈਡ ਉਹੀ ਬਰਫ ਵਾਲੀ ਤੋਂ ਮੈਨੂੰ।
ਹਾਂਜੀ, ਨਹੀਂ, ਇਹਦੀ ਇਕੱਲੀ ਇੰਨੀ ਸਟੋਰੇਜ ਹੈ, ਇਹਦੀ ਇਕੱਲੀ ਇੰਨੀ ਬਰਫ਼ ਵਾਲੀ ਹੈ, ਬਾਕੀ ਸਾਰਾ ਸਟੋਰੇਜ ਹੈ ਜੀ।
ਠੀਕ ਹੈ, ਬਰਫ। ਅੱਛਾ, ਆਪਾਂ ਜੇ ਖੋਲਣਾ ਹੋਵੇ ਇਕੱਲਾ ਬਰਫ ਵਾਲਾ ਖੋਲ ਸਕਦੇ ਹਾਂ।
ਇਕੱਲਾ ਬਰਫ਼ ਵਾਲਾ ਖੋਲ ਸਕਦੇ ਹੋ।
ਇਹ ਕਿੰਨੇ ਕੀ ਰੇਟ ਆ ਬਾਈ ਇਹਦਾ?
ਇਹ ਸਰ 97,000 ਰੁਪਏ ਦੀ ਬਾਜ਼ਾਰ ਤੇ ਹੈ ਜੀ, ਆਪਣੇ ਕੋਲ ਸਿਰਫ 65,000 ਰੁਪਏ ਦੀ ਹੈ।
ਐਡਰੈਸ ਦੇ ਦਿਓ ਬਾਈ ਮਾੜਾ ਜਿਹਾ ਆਪਣਾ।
ਹਾਂਜੀ, ਮੇਰੇ ਦੁਕਾਨ ਦਾ ਲਵਲੀ ਐਂਟਰਪ੍ਰਾਈਜ਼ ਹੈ ਜੀ, krishna market, ਸ਼ਾਪ ਨੰਬਰ 54, 55, 56 ਤੇ 9 ਨੰਬਰ ਦੁਕਾਨ ਹੈ ਜੀ।
ਠੀਕ ਹੈ, ਠੀਕ ਹੈ ਜੀ। ਉਹ ਗਾਹਾਂ ਦੁਕਾਨਾਂ ਵੀ ਤੁਹਾਡੀਆਂ ਦੋਵਾਂ?
ਉਹ ਆਪਣੀ ਹੈ। ਹਾਂਜੀ, ਆਪਣੇ ਤੇ ਕੋਈ ਵੀ ਦਿੱਕਤ ਆਵੇ ਸਾਡੇ ਕੋਲ ਆਓ, ਕੋਈ ਦਿੱਕਤ ਨਹੀਂ ਹੈ, ਅਸੀਂ ਬੈਠੇ ਹਾਂ ਜੀ, ਤੁਹਾਨੂੰ ਵਧੀਆ ਵਧੀਆ ਰੇਟ ਦੇਵਾਂਗੇ।
ਠੀਕ ਹੈ ਜੀ,
ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਅਸੀਂ ਐਕਸਟਰਾ ਡਿਸਕਾਊਂਟ ਵੀ ਨਾਲ ਦੇਵਾਂਗੇ ਜ਼ਰੂਰ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਮੇਰਾ ਮੋਬਾਈਲ ਨੰਬਰ ਹੈ ਜੀ 9876320771।
ਹਾਂ ਬਾਈ, ਬਹੁਤ ਵਧੀਆ ਇਹਨਾਂ ਨੇ ਜਾਣਕਾਰੀ ਦਿੱਤੀ ਆ ਆਪਾਂ ਨੂੰ ਤੇ 5% ਤੁਹਾਨੂੰ ਐਕਸਟਰਾ ਡਿਸਕਾਊਂਟ ਜਿਹੜਾ ਉਹ ਮਿਲ ਜੂਗਾ। ਸਮਾਨ ਦੇਖ ਲਓ, ਦੁਕਾਨ ਭਰੀ ਹੋਈ ਹੈ। ਇਹ ਮੂਹਰੇ ਇਹ ਸਾਰੇ ਇਹ ਫਰੰਟ ਤੇ
ਐਲਈਡੀ ਦਿਖਾਓ, ਐਲਈਡੀ ਦਿਖਾਓ, ਐਲਈਡੀ ਦਿਖਾਓ। ਆਪਣਾ ਐਲਈਡੀ ਦਾ ਬਹੁਤ ਮੇਨ ਕੰਮ ਹੈ ਜੀ। ਆਹ ਦੇਖੋ ਭਾਜੀ, ਜਿਵੇਂ ਸੀਲਡ ਪੀਸ ਆਉਂਦੇ ਸਾਡੇ ਕੋਲੇ MI ਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਬਾਜ਼ਾਰ ਦੇ ਵਿੱਚ ਜੇ ਮੰਨ ਲਓ ਐਲਈਡੀ ਲਗਭਗ 23-24 ਹਜ਼ਾਰ ਰੁਪਏ ਦੇ, ਆਪਣੇ ਕੋਲ 15,000 ਚ MI ਦੀ 43 ਇੰਚ ਐਲਈਡੀ ਮਿਲ ਜਾਂਦੀ ਹੈ।
ਕਿੰਨੇ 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 ਇੰਚੀ ਹੈ ਜੀ ਇਹ?
ਇਹ 43 ਇੰਚ ਹੈ ਜੀ।
ਠੀਕ ਹੈ,
ਹਾਂਜੀ, 22-23 ਹਜ਼ਾਰ ਦੀ ਬਾਜ਼ਾਰ ਚੱਲ ਰਹੀ ਹੈ, ਆਪਣੇ ਕੋਲ ਸਿਰਫ 15,500 ਰੁਪਏ ਦਾ ਟੀਵੀ ਹੈ ਜੀ।
ਠੀਕ ਹੈ। ਸਮਾਰਟ LED ਹੈ ਜਾਂ ਮਤਲਬ ਦੂਸਰੀ
ਸਮਾਰਟ ਐਲਈਡੀ, ਐਂਡਰੋਇਡ, LG, Google ਵਗੈਰਾ, YouTube ਹਰ ਚੀਜ਼ ਚੱਲਦੀ ਹੈ, ਕੋਈ ਦਿੱਕਤ ਨਹੀਂ।
ਹਰ ਚੀਜ਼ ਚੱਲਦੀ।
ਵੌਇਸ ਕਮਾਂਡ ਰਿਮੋਟ ਹੈ, ਕੋਈ ਇਸ਼ੂ ਨਹੀਂ ਗੱਲ ਨਹੀਂ, ਕੋਈ ਦਿੱਕਤ
ਦੁਕਾਨ ਬਾਈਆਂ ਦੀ ਹੈਗੀ ਹੈ ਬਟਨ ਸਾਰ ਫਰੰਟ ਦੇ ਉੱਤੇ ਖੱਬੇ ਹੱਥ, krishna market ਦੇ ਵਿੱਚ, krishna nagar ਅਸਲ ਦੇ ਵਿੱਚ ਹੈ ਨਾ ਜੀ ਇਹ?
ਬਿਲਕੁਲ। ਹਾਂ, krishna nagar, ਹਾਂਜੀ, krishna nagar.
krishna nagar ਥਰਮਲਾਂ ਦੇ ਕੋਲੇ ਆ, ਮਲੋਟ ਰੋਡ ਤੇ।
ਹਾਂ, ਤੁਸੀਂ ਆਉਣਾ ਬਸ ਲਵਲੀ ਐਂਟਰਪ੍ਰਾਈਜ਼ਸ, ਜਦੋਂ ਤੁਸੀਂ ਐਂਟਰੀ ਕਰੋ krishna nagar ਦੇ ਅੰਦਰ ਤਾਂ ਵੜਦੇ ਸਰ ਦੂਜੀ ਦੁਕਾਨ ਆਪਣੀ ਹੈ।
ਹਾਂਜੀ ਜੀ, ਦੂਜੀ ਦੁਕਾਨ, ਪਹਿਲੀ ਦੂਜੀ ਦੁਕਾਨ ਆਪਣੀ ਹੈ, ਗਾਹਾਂ ਵੀ ਦੁਕਾਨਾਂ ਅੱਗੇ ਅੱਗੇ ਵੀ ਦੋ ਦੁਕਾਨਾਂ ਹੈਗੀਆਂ।
ਹਾਂ, ਜਦੋਂ ਮਰਜ਼ੀ ਆਓ, ਮਗਰ ਵੀ ਅੱਗੇ ਦੋ ਦੁਕਾਨਾਂ ਹੈਗੀਆਂ। ਹਾਂਜੀ, ਕੋਈ ਦਿੱਕਤ, ਜਦੋਂ ਮਰਜ਼ੀ ਆਓ, ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਸਰ, ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਆਓ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਮਾਂ ਦੇਣ ਲਈ।
ਅੱਜ ਆਪਾਂ ਆਏ ਸੀ krishna market ਦੇ ਵਿੱਚ, krishna nagar ਦੇ ਵਿੱਚ। ਇਹ ਜਿਹੜੀ ਮਾਰਕੀਟ ਹੈਗੀ ਆ ਨਾ, ਇਹਦੇ ਵਿੱਚ ਫਲਿੱਪਕਾਰਟ ਤੇ Amazon ਦਾ ਸਮਾਨ ਜਿਹੜਾ ਮਿਲਦਾ, ਤੁਸੀਂ ਪਿੱਛੇ ਦੇਖ ਕੇ ਆਏ ਹੋ। ਰਾਤ ਹੋਣ ਵਾਲੀ ਆ, ਸ਼ਾਮ ਹੋ ਗਈ, ਬੱਤੀਆਂ ਚੱਲ ਪਈਆਂ, ਆਪਾਂ ਪਿੰਡ ਵੀ ਜਾਣਾ। ਹੁਣ ਚੱਲਦੇ ਆਪਾਂ ਪਿੰਡ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਨਵੀਂ ਥਾਂ ਦੇ ਉੱਪਰ। ਯਾਦ ਰੱਖਿਓ, ਆਪਾਂ ਟੂਰ ਵੀ ਕਰਨਾ, ਉਧਰ ਵੀ ਨਾਲ ਜੁੜਿਓ, ਸਾਥ ਦਿਓ। ਧੰਨਵਾਦ ਜੀ।